ਦੇਖੋ, ਕੱਲ੍ਹ ਜਿਹੜੀ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਹੈ, ਉਹਨੇ ਸਾਰਿਆਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਜਿਹੜਾ ਅਸੀਂ ਕਹਿੰਦੇ ਸੀ ਰਿਮੋਟ ਕੰਟਰੋਲ ਦੇ ਨਾਲ ਸਰਕਾਰ ਚੱਲੇਗੀ, ਇਹ ਕੰਮ ਤੁਹਾਡੇ ਸਾਹਮਣੇ ਹੋਣਾ ਸ਼ੁਰੂ ਹੋ ਗਿਆ ਔਰ ਇਹ ਸੂਬੇ ਵਾਸਤੇ ਬਹੁਤ ਖਤਰਨਾਕ ਹੈ। ਔਰ ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਕਿ ਤੁਸੀਂ ਪੰਜਾਬ ਦੇ ਹੱਕ ਜਿਹੜੇ ਆ ਉਹ ਕੇਜਰੀਵਾਲ ਸਾਹਿਬ ਦੇ ਸਾਹਮਣੇ ਜਿਹੜੇ ਆ ਉਹ ਗਹਿਣੇ ਕਿਉਂ ਰੱਖ ਦਿੱਤੇ? ਤੁਸੀਂ ਕੋਈ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਕਰਨੀ ਹੈ, ਬਤੌਰ ਲੀਡਰ ਜਾਓ, ਉਹਨਾਂ ਨਾਲ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਤੁਹਾਡੇ ਐਮਐਲਏ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਤੁਹਾਡਾ ਚੀਫ ਸੈਕਟਰੀ, ਤੁਹਾਡੇ ਚੇਅਰਮੈਨ, ਤੁਹਾਡੇ ਅਫਸਰ ਉੱਥੇ ਜਾ ਕੇ ਮੀਟਿੰਗਾਂ ਕਰਨ। ਕੱਲ੍ਹ ਨੂੰ ਪੰਜਾਬ ਦੇ ਜਿਹੜੇ ਹਿੱਤ ਹੈ ਉਹ ਦਿੱਲੀ ਦੇ ਨਾਲ ਕਈ ਗੱਲਾਂ ਤੇ ਟਕਰਾਉਂਦੇ ਆ। ਐਸਵਾਈਐਲ ਦਾ ਮੁੱਦਾ ਵੀ ਆਏਗਾ, ਕਿਸਾਨਾਂ ਦਾ ਪਰਾਲੀ ਦਾ ਮੁੱਦਾ ਵੀ ਆਏਗਾ, ਹੋਰ ਮੁੱਦੇ ਵੀ ਆਉਣਗੇ, ਤੇ ਸਾਡੇ ਅਫਸਰ ਉਹ ਐਫੀਡੈਵਿਟ ਉੱਥੇ ਫਾਈਲ ਕਰਨਗੇ ਜੋ ਕੇਜਰੀਵਾਲ ਤੈਅ ਕਰਿਆ ਕਰੇ। ਬੜੀ ਹੈਰਾਨੀ ਹੈ। ਭਗਵੰਤ ਮਾਨ ਜੀ ਨੂੰ ਸਥਿਤੀ ਇਹ ਸਪਸ਼ਟ ਕਰਨੀ ਚਾਹੀਦੀ ਹੈ। ਤੁਸੀਂ ਦਿੱਲੀ 'ਚ ਘੁੰਮ ਰਹੇ ਹੋ, ਤੁਹਾਡੇ ਗਵਰਨਰ ਸਾਹਿਬ ਸਰਹੱਦੀ ਸੂਬਿਆਂ ਦਾ ਟੂਰ ਕਰ ਰਹੇ। ਕੀ ਸੂਬੇ ਦੇ ਵਿੱਚ ਸੰਵਿਧਾਨਕ ਕੋਈ ਸੰਕਟ ਖੜਾ ਹੋ ਗਿਆ? ਜਿਹੜੀ ਸੰਵਿਧਾਨਕ ਮਸ਼ੀਨਰੀ ਫੇਲ ਹੋ ਗਈ? ਕਿਉਂ ਜਾਣਾ ਪੈ ਰਿਹਾ ਗਵਰਨਰ ਸਾਹਿਬ? ਇਹ ਅੱਖਾਂ ਜਿਹੜੀਆਂ ਭਗਵੰਤ ਮਾਨ ਜੀ ਨੂੰ ਖੋਲ੍ਹ ਕੇ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪਏਗਾ। ਇਸ ਤਰ੍ਹਾਂ ਸੂਬੇ ਦਾ ਕੰਮ ਜਿਹੜਾ ਉਹ ਨਹੀਂ ਚੱਲ ਸਕਦਾ। ਇਸ ਕਰਕੇ ਮੈਂ ਆਸ ਕਰਦਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਦੇਣ। ਇਸ ਵੇਲੇ ਪੰਜਾਬ ਦੀ ਜਿਹੜੀ ਕਿਸਾਨੀ ਹੈ ਇੱਕ ਹੋਰ ਵੱਡੇ ਸੰਕਟ ਚੋਂ ਨਿਕਲ ਰਹੀ ਹੈ, ਕਿਉਂਕਿ ਅਚਾਨਕ ਤਾਪਮਾਨ ਵਧਣ ਦੇ ਨਾਲ ਕਣਕ ਦੇ ਝਾੜ ਦੇ ਵਿੱਚ ਬਹੁਤ ਵੱਡੀ ਕਮੀ ਆਈ ਔਰ ਉਹਦੇ ਕਰਕੇ ਹਰ ਕਿਸਾਨ ਨੂੰ ਪ੍ਰਤੀ ਏਕੜ ਜਿਹੜਾ ਬਹੁਤ ਵੱਡਾ ਘਾਟਾ ਪੈ ਰਿਹਾ। ਅੱਗੋਂ ਇਹ ਵੀ ਸੁਣਨ ਨੂੰ ਮਿਲ ਰਿਹਾ ਹੈ ਕਿ ਏਜੰਸੀਆਂ ਜਿਹੜੀਆਂ ਕੋਈ ਕੱਟ ਲਗਾਉਣ ਦੀ ਸੋਚ ਰਹੀਆਂ। ਮੈਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਜਿਹੜੀ ਇੱਕ ਗੰਭੀਰ ਸਮੱਸਿਆ ਉਹਨੂੰ ਟੇਕ ਅਪ ਕਰੋ। ਕਿਸਾਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾ ਦੇਣਾ ਚਾਹੀਦਾ ਸਰਕਾਰ ਨੂੰ, ਔਰ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੂੰ ਵੀ ਤਾੜਨਾ ਕਰਨੀ ਚਾਹੀਦੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਕੱਟ ਉਹਨਾਂ ਤੇ ਨਾ ਲਾਇਆ ਜਾਵੇ। ਕਿਸਾਨੀ ਅੱਗੇ ਪਰੇਸ਼ਾਨ ਹੈ, ਉਹਨੂੰ ਹੋਰ ਪਰੇਸ਼ਾਨ ਜਿਹੜਾ ਉਹ ਨਾ ਕੀਤਾ ਜਾਵੇ।